ਅੱਛਾ, ਜ਼ਿੰਦਗੀ ਦੀ ਇੱਕ ਸਭ ਤੋਂ ਕੌੜੀ ਸੱਚਾਈ ਇਹ ਆ ਕਿ ਅਗਰ ਤੁਸੀਂ ਕਿਸੇ ਨਾਲ ਆਪਣਾ ਸਟਰੋਂਗ ਕਨੈਕਸ਼ਨ ਪਰਖਣਾ ਨਾ, ਤੇ ਉਹਨੂੰ ਕਿਸੇ ਕੰਮ ਵੱਲੋਂ ਨਾਂਹ ਕਰਕੇ ਦੇਖੋ। ਉਹ ਕੋਈ ਵੀ ਇਨਸਾਨ ਹੋ ਸਕਦਾ, ਤੁਹਾਡਾ ਫੈਮਿਲੀ ਮੈਂਬਰ ਹੋ ਸਕਦਾ, ਤੁਹਾਡਾ ਕੋਈ ਵੀ ਨੀਅਰ ਡੀਅਰ ਆ ਜਾਂ ਕੋਈ ਕਲੋਜ਼ ਵਨ। ਕਿਉਂਕਿ ਲੋਕ ਅਕਸਰ ਤੁਹਾਡੀ ਮਿਹਰਬਾਨੀਆਂ ਨੂੰ ਤੁਹਾਡੀ ਕਮਜ਼ੋਰੀ ਸਮਝ ਲੈਂਦੇ ਆ। ਜਿੰਨਾ ਤੱਕ ਤੇ ਤੁਸੀਂ ਕਿਸੇ ਦੀ ਹਾਂ 'ਚ ਹਾਂ ਮਿਲਾਈ ਜਾਂਦੇ ਹੋ ਜਾਂ ਤੁਸੀਂ ਕਿਸੇ ਲਈ 24 ਆਵਰ ਅਵੇਲੇਬਲ ਹੋ ਕਿਸੇ ਵੀ ਕੰਮ ਲਈ, ਤੇ ਓਨਾ ਤੱਕ ਤੁਸੀਂ ਚੰਗੇ ਹੋ, ਬਿਲਕੁਲ ਚੰਗੇ ਹੋ। ਸੈਲਫ ਰਿਸਪੈਕਟ ਤੇ ਤੁਸੀਂ ਗਵਾ ਹੀ ਚੁੱਕੇ ਹੋ। ਪਰ ਜਿੱਦਣ ਤੁਸੀਂ ਉਸ ਇਨਸਾਨ ਨੂੰ ਨਾ ਕਹਿ ਤੀ, ਤਾਂ ਤੁਹਾਡੇ ਨਾਲੋਂ ਮਾੜਾ ਬੰਦਾ ਹੀ ਨਹੀਂ ਆ ਉਹਦੀ ਜ਼ਿੰਦਗੀ ਦੇ ਵਿੱਚ। ਔਰ ਨਾ ਕਹਿਣਾ ਕੋਈ ਮਾੜੀ ਗੱਲ ਨਹੀਂ, ਕੋਈ ਕਿਸੇ ਨੂੰ ਲੈਟ ਡਾਊਨ ਕਰਨਾ ਨਹੀਂ ਹੁੰਦਾ। ਕਦੇ-ਕਦੇ ਜ਼ਿੰਦਗੀ ਦੇ ਵਿੱਚ ਸਿਚੁਏਸ਼ਨਸ ਇੱਦਾਂ ਦੀਆਂ ਹੁੰਦੀਆਂ ਨੇ, ਕੁਝ ਸਰਕਮਸਟੈਂਸਸ ਇੱਦਾਂ ਦੇ ਬਣ ਜਾਂਦੇ ਆ ਕਿ ਸਾਨੂੰ ਕਿਸੇ ਨੂੰ ਨਾ ਕਰਨੀ ਵੀ ਪੈਂਦੀ ਹੈ। ਪਰ ਜੇਕਰ ਉਹ ਇਨਸਾਨ ਤੁਹਾਡੇ ਨਾ ਕਹਿਣ ਦੇ ਉੱਤੇ ਤੁਹਾਡੇ ਨਾਲ ਨਾਰਾਜ਼ ਹੋ ਰਿਹਾ ਹੈ, ਤੁਹਾਨੂੰ ਬਲੌਕ ਕਰ ਰਿਹਾ ਹੈ, ਜਾਂ ਤੁਹਾਡੇ ਨਾਲ ਉਖੜਿਆ ਉਖੜਿਆ ਜਾਂ ਸਹੀ ਬਿਹੇਵ ਨਹੀਂ ਕਰ ਰਿਹਾ, ਤੇ ਸਮਝ ਲਿਓ ਉਹ ਇਨਸਾਨ ਨੇ ਕਦੀ ਤੁਹਾਨੂੰ ਦਿਲੋਂ ਦੋਸਤ ਸਮਝਿਆ ਹੀ ਨਹੀਂ, ਬਿਲਕੁਲ ਨਹੀਂ ਸਮਝਿਆ। ਤੇ ਜਿਹੜਾ ਤੁਹਾਡਾ ਸੱਚਾ ਦੋਸਤ ਹੋਏਗਾ ਨਾ, ਤੁਹਾਨੂੰ ਪਿਆਰ ਕਰਦਾ ਹੋਊਗਾ, ਉਹ ਤੁਹਾਡੀ ਸਿਚੁਏਸ਼ਨ ਨੂੰ ਸਮਝੇਗਾ, ਤੁਹਾਨੂੰ ਸਮਝੇਗਾ, ਉਹ ਕਦੇ ਵੀ ਤੁਹਾਡੇ ਨਾਲ ਨਾਰਾਜ਼ ਨਹੀਂ ਹੋਏਗਾ। ਈਵਨ ਕਿ ਅੱਗੋਂ ਉਹ ਕਹੇਗਾ ਕਿ ਭਾਈ, ਅਗਰ ਤੈਨੂੰ ਕੋਈ ਜ਼ਰੂਰਤ ਹੈ ਨਾ, ਤੇ ਤੂੰ ਮੈਨੂੰ ਦੱਸ, ਮੈਂ ਅਵੇਲੇਬਲ ਹਾਂ ਤੇਰੇ ਲਈ। ਆਹ ਹੁੰਦੀ ਹੈ ਅਸਲ ਯਾਰੀ। ਆਪਣੇ ਆਪ ਨੂੰ ਕਿਸੇ ਪ੍ਰੋਬਲਮ 'ਚ ਪਾ ਕੇ ਕਦੇ ਵੀ ਹਾਂ ਨਾ ਕਰੋ। ਕਦੇ ਵੀ ਕਿਸੇ ਨੂੰ ਇਹ ਨਾ ਕਹੋ, "ਕੋਈ ਗੱਲ ਨਹੀਂ ਭਾਈ, ਆ ਜਾਵਾਂਗੇ, ਟੈਨਸ਼ਨ ਨਾ ਲੈ।" ਕਦੇ ਵੀ ਹਾਂ ਨਾ ਕਰੋ। ਸਭ ਤੋਂ ਵਧੀਆ ਤਰੀਕਾ, ਛੋਟੀ ਜਿਹੀ ਗੱਲ ਕਹੋ ਕਿ ਭਾਈ ਸੌਰੀ, ਮੈਂ ਅੱਜ ਨਹੀਂ ਆ ਸਕਦਾ, ਤੇ ਤੂੰ ਥੋੜ੍ਹਾ ਦੇਖ ਲੈ। ਫਿਰ ਪਤਾ ਲੱਗਣਾ ਕਿ ਤੁਹਾਡੀ ਯਾਰੀ ਪੱਕੀ ਹੈ ਜਾਂ ਕੱਚੀ ਹੈ। ਗੱਲ ਛੋਟੀ ਹੈ ਪਰ ਬਹੁਤ ਡੂੰਘੀ ਹੈ। ਮੇਰੇ ਨਾਲ ਤੇ ਇਹ ਚੀਜ਼ ਹੋਈ ਆ, ਤੇ ਜਿਹੜੇ ਵੀ ਮੈਨੂੰ ਦੇਖ ਰਹੇ ਆ, ਉਹਨਾਂ ਨਾਲ ਵੀ ਇਹ ਚੀਜ਼ ਹੋਈ ਹੋਣੀ ਆ, ਤੇ ਜਿਨ੍ਹਾਂ ਨਾਲ ਹੋਈ ਆ, ਉਹ ਤਾਂ ਰਿਲੇਟ ਕਰਨਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ।